ਨੂਤਨ ਸਮਰੱਥ ਬਹਿਲ, ਜਿਨ੍ਹਾਂ ਨੂੰ ਪਿਆਰ ਨਾਲ ਨੂਤਨ ਕਿਹਾ ਜਾਂਦਾ ਸੀ, ਬਹੁਤ ਵਧੀਆ ਅਭਿਨੇਤਰੀ ਸੀ। ਉਹਨਾਂ ਨੇ ਬਹੁਤ ਸਾਰੀਆਂ ਹਿੰਦੀ ਫਿਲਮਾਂ ਵਿੱਚ ਕੰਮ ਕੀਤਾ, ਜਿਨ੍ਹਾਂ ਨੂੰ ਬਹੁਤ ਪਸੰਦ ਕੀਤਾ ਗਿਆ। ਚਾਰ ਦਹਾਕਿਆਂ ਦੇ ਕੈਰੀਅਰ ਵਿੱਚ ਉਹ 80 ਤੋਂ ਵੱਧ ਫਿਲਮਾਂ ਵਿੱਚ ਦਿਖਾਈ ਦਿੱਤੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵਿਸ਼ੇ ਸਨ। ਭਾਰਤੀ ਸਿਨੇਮਾ ਦੇ ਇਤਿਹਾਸ ਵਿੱਚ ਸਭ ਤੋਂ ਉੱਤਮ ਅਭਿਨੇਤਰੀਆਂ ਵਿੱਚੋਂ ਜਾਣੀ ਜਾਂਦੀ ਨੂਤਨ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਉਹਨਾਂ ਨੇ ਛੇ ਫਿਲਮਫੇਅਰ ਅਵਾਰਡ ਜਿੱਤੇ, ਜਿਨ੍ਹਾਂ ਵਿੱਚ ਸਰਬੋਤਮ ਅਭਿਨੇਤਰੀ ਲਈ ਰਿਕਾਰਡ ਪੰਜ ਫਿਲਮਫੇਅਰ ਅਵਾਰਡ ਸ਼ਾਮਲ ਹਨ। 1974 ਵਿੱਚ ਉਹਨਾਂ ਨੂੰ ਪਦਮ ਸ਼੍ਰੀ ਨਾਲ ਵੀ ਨਵਾਜਿਆ ਗਿਆ। ਫਿਲਮ ਨਿਰਮਾਤਾ ਕੁਮਾਰ ਸੇਨ ਸਮਰੱਥ ਅਤੇ ਫਿਲਮ ਅਭਿਨੇਤਰੀ ਸ਼ੋਭਨਾ ਸਮਰੱਥ ਦੇ ਘਰ ਬੰਬਈ ਵਿੱਚ ਜਨਮੀ ਨੂਤਨ ਨੇ 14 ਸਾਲ ਦੀ ਉਮਰ ਵਿੱਚ 1950 ਵਿੱਚ ਆਪਣੀ ਮਾਂ ਦੁਆਰਾ ਨਿਰਦੇਸ਼ਿਤ ਫਿਲਮ ਹਮਾਰੀ ਬੇਟੀ ਤੋਂ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ। ਉਸ ਦੇ ਬਾਅਦ ਫਿਲਮ ਨਗੀਨਾ, ਹਮ ਲੋਗ ਆਦਿ ਫਿਲਮਾਂ 'ਚ ਕੰਮ ਕੀਤਾ। 1955 ਵਿੱਚ ਆਈ ਸੀਮਾ ਫਿਲਮ ਨੇ ਵਧੀਆ ਅਭਿਨੇਤਰੀਆਂ ਦੀ ਲਾਈਨ ਵਿੱਚ ਖੜ੍ਹਾ ਕਰ ਦਿੱਤਾ ਤੇ ਪਹਿਲਾ ਫਿਲਮਫੇਅਰ ਅਵਾਰਡ ਪ੍ਰਾਪਤ ਕੀਤਾ।
1960 ਦੇ ਦਹਾਕੇ ਤੋਂ ਲੈ ਕੇ 1970 ਤੱਕ ਕਈ ਫਿਲਮਾਂ ਕੀਤੀਆਂ, ਜਿਨ੍ਹਾਂ ਵਿੱਚ ਸੁਜਾਤਾ, ਬੰਦਨੀ, ਮਿਲਨ, ਮੈਂ ਤੁਲਸੀ ਤੇਰੇ ਆਂਗਨ ਕੀ, ਅਨਾੜੀ, ਛਲੀਆ, ਤੇਰੇ ਘਰ ਕੇ ਸਾਹਮਣੇ, ਖੰਡਨ, ਸਰਸਵਤੀ ਚੰਦਰ, ਅਨੁਰਾਗ ਸੌਦਾਗਰ ਸ਼ਾਮਲ ਹਨ। ਸਾਜਨ ਕੀ ਸਹੇਲੀ, ਮੇਰੀ ਜੰਗ ਅਤੇ ਨਾਮ ਵਰਗੀਆਂ ਫਿਲਮਾਂ ਵਿੱਚ ਜ਼ਿਆਦਾਤਰ ਮਾਂ ਦੀਆਂ ਭੂਮਿਕਾ ਨਿਭਾਈਆਂ, ਜਿਨ੍ਹਾਂ ਨੂੰ ਬਹੁਤ ਪਸੰਦ ਕੀਤਾ ਗਿਆ। ਨੂਤਨ ਦਾ ਕਹਿਣਾ ਸੀ ਕਿ ਉਹ ਹਰੇਕ ਤਰ੍ਹਾਂ ਦੀ ਭੂਮਿਕਾ ਕਰਨਾ ਚਾਹੁੰਦੀ ਹੈ। ਮੇਰੀ ਜੰਗ ਵਿੱਚ ਉਹਨਾਂ ਨੂੰ ਸਰਬੋਤਮ ਸਹਾਇਕ ਅਭਿਨੇਤਰੀ ਸ਼੍ਰੇਣੀ ਵਿੱਚ ਛੇਵਾਂ ਤੇ ਆਖਰੀ ਫਿਲਮਫੇਅਰ ਅਵਾਰਡ ਮਿਲਿਆ ਹੈ। ਇਹਨਾਂ ਦਾ ਵਿਆਹ ਲੈਫਟੀਨੈਂਟ ਕਮਾਂਡਰ ਰਜਨੀਸ਼ ਬਹਿਲ ਨਾਲ ਹੋਇਆ। ਉਹਨਾਂ ਦਾ ਇੱਕੋ ਇੱਕ ਪੁੱਤਰ ਮੋਹਨੀਸ਼ ਬਹਿਲ ਹੈ, ਜੋ ਇੱਕ ਵਧੀਆ ਕਲਾਕਾਰ ਹੈ। ਨੂਤਨ ਦਾ ਪਰਿਵਾਰ ਮੁੱਢ ਤੋਂ ਫਿਲਮੀ ਹੈ। ਰਵੀ ਕੁਮਾਰ ਸੇਨ ਸਮਰੱਥ ਅਤੇ ਸ਼ੋਭਨਾ ਸਮਰੱਥ ਦੇ ਚਾਰ ਬੱਚਿਆਂ ਵਿੱਚੋਂ ਸਭ ਤੋਂ ਵੱਡੀ ਨੂਤਨ ਸੀ। ਕੁਮਾਰ ਸੇਨ ਭਾਰਤ ਦੇ ਫਿਲਮ ਡਿਵੀਜ਼ਨ ਦੇ ਸ਼ੁਰੂਆਤੀ ਵਿਕਾਸਕਾਰਾਂ ਵਿੱਚੋਂ ਇੱਕ ਸਨ। ਉਹਨਾਂ ਦੀ ਨਾਨੀ ਰਤਨਬਾਈ ਅਤੇ ਮਾਸੀ ਨਲਿਨੀ ਜੈਵੰਤ ਵੀ ਅਦਾਕਾਰ ਸਨ। ਨੂਤਨ ਦੀਆਂ ਦੋ ਭੈਣਾਂ ਅਭਿਨੇਤਰੀ ਤਨੂਜਾ ਅਤੇ ਚਤੁਰ ਅਤੇ ਇੱਕ ਭਰਾ ਜੈਦੀਪ। ਅਭਿਨੇਤਰੀ ਕਾਜੋਲ ਅਤੇ ਤਨੀਸ਼ਾ ਮੁਖਰਜੀ ਨੂਤਨ ਦੀਆਂ ਭਾਣਜੀਆਂ ਹਨ। ਨੂਤਨ ਦਾ ਬਚਪਨ ਤੋਂ ਹੀ ਐਕਟਿੰਗ ਕਰਨ ਵੱਲ ਝੁਕਾਅ ਸੀ। ਉਹਨਾਂ ਨੂੰ ਗਾਉਣਾ ਅਤੇ ਨੱਚਣਾ ਪਸੰਦ ਸੀ। 4 ਸਾਲ ਤੱਕ ਸ਼ਾਸਤਰੀ ਸੰਗੀਤ ਦੀ ਸਿੱਖਿਆ ਲਈ 1953 ਵਿੱਚ ਜਦੋਂ ਉਹਨਾਂ ਦਾ ਕੈਰੀਅਰ ਸ਼ੁਰੂ ਹੋਇਆ ਤਾਂ ਉਸ ਤੋਂ ਪਹਿਲਾਂ ਉਹ ਵਿਦੇਸ਼ ਦੇ ਵਿੱਚ ਪੜ੍ਹਨ ਲਈ ਗਏ। ਨੂਤਨ ਪਹਿਲੀ ਵਾਰ 1945 ਵਿੱਚ ਆਪਣੇ ਪਿਤਾ ਦੀ ਫਿਲਮ ਦਮਯੰਤੀ ਵਿੱਚ ਇੱਕ ਬੱਚੇ ਦੇ ਰੂਪ ਵਿੱਚ ਕੈਮਰੇ ਸਾਹਮਣੇ ਆਈ। 14 ਸਾਲ ਦੀ ਉਮਰ ਵਿੱਚ ਆਪਣੀ ਮਾਂ ਦੁਆਰਾ ਨਿਰਦੇਸ਼ਿਤ ਹਮਾਰੀ ਬੇਟੀ ਵਿੱਚ ਮੁੱਖ ਭੂਮਿਕਾ ਨਿਭਾ ਕੇ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ। ਇਸ ਫਿਲਮ ਨੂੰ ਲੈ ਕੇ ਕਾਫੀ ਆਲੋਚਨਾ ਵੀ ਹੋਈ ਸੀ। ਨੂਤਨ ਦਾ ਕਹਿਣਾ ਹੈ ਕਿ ਮੈਨੂੰ ਬਦਸੂਰਤ ਕਹਿਣ ਵਾਲੇ ਰਿਸ਼ਤੇਦਾਰਾਂ ਨੇ ਰਾਤੋਂ ਰਾਤ ਆਪਣੀ ਰਾਏ ਬਦਲ ਦਿੱਤੀ ਜਦੋਂ ਉਹਨਾਂ ਨੇ ਮੇਰੀ ਪਹਿਲੀ ਫਿਲਮ ਦੇਖੀ। ਰਵਿੰਦਰ ਦਵੇ ਦੀ ਸਸਪੈਂਸ ਥ੍ਰਿਲਰ ਨਗੀਨਾ 1951 ਵਿੱਚ ਆਈ ਫਿਲਮ ਵਿੱਚ ਨੂਤਨ ਦੇ ਪ੍ਰਦਰਸ਼ਨ ਨੂੰ ਬਹੁਤ ਪਸੰਦ ਕੀਤਾ ਗਿਆ। ਇਹ ਫਿਲਮ ਵਧੀਆ ਰਹੀ। ਰਿਲੀਜ਼ ਦੇ ਸਮੇਂ 15 ਸਾਲ ਦੀ ਉਮਰ ਹੋਣ ਕਰਕੇ ਉਸ ਦੇ ਪ੍ਰੀਮੀਅਰ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਕਿਉਂਕਿ ਇਹ ਪ੍ਰਮਾਣਿਤ ਏ ਸਰਟੀਫਿਕੇਟ ਸੀ। 1952 ਵਿੱਚ ਫੈਮਿਨਾ ਮਿਸ ਇੰਡੀਆ ਮੁਕਾਬਲੇ ਵਿੱਚ ਹਿੱਸਾ ਲਿਆ, ਜਿੱਥੇ ਉਹਨਾਂ ਨੂੰ ਮਿਸ ਮਸੂਰੀ ਦਾ ਤਾਜ ਪਹਿਨਾਇਆ ਗਿਆ। ਸੀਮਾ ਫਿਲਮ 'ਚੋਂ ਉਹਨਾਂ ਨੂੰ ਪਹਿਲਾ ਫਿਲਮਫੇਅਰ ਅਵਾਰਡ ਮਿਲਿਆ। ਪੇਇੰਗ ਗੈਸਟ ਵਿੱਚ ਦੇਵਾਨੰਦ ਦੇ ਨਾਲ ਕੰਮ ਕੀਤਾ। ਸੁਜਾਤਾ ਵਿੱਚ ਸੁਨੀਲ ਦੱਤ ਦੇ ਨਾਲ, ਅਨਾੜੀ ਵਿੱਚ ਰਾਜ ਕਪੂਰ ਦੇ ਨਾਲ ਕੰਮ ਕੀਤਾ ਹੈ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ, ਜਿਨ੍ਹਾਂ ਵਿੱਚ ਨੂਤਨ ਦੇ ਕੀਤੇ ਅਭਿਨੈ ਨੂੰ ਕਾਫੀ ਪਸੰਦ ਕੀਤਾ ਗਿਆ।
1960 ਵਿੱਚ ਉਹਨਾਂ ਨੇ ਮਨਮੋਹਨ ਦੇਸਾਈ ਦੀ ਛਲੀਆ ਵਿੱਚ ਇੱਕ ਵਾਰ ਫਿਰ ਰਾਜ ਕਪੂਰ ਨਾਲ ਕੰਮ ਕੀਤਾ। ਇਸ ਫਿਲਮ ਦੇ ਲਈ ਵੀ ਉਹਨਾਂ ਨੂੰ ਸਰਬੋਤਮ ਅਭਿਨੇਤਰੀ ਲਈ ਫਿਲਮਫੇਅਰ ਅਵਾਰਡ ਮਿਲਿਆ। ਇਸ ਮੌਕੇ ਤੇ ਪੇਪਰਾਂ ਵਿੱਚ ਨੂਤਨ ਦੇ ਕੰਮ ਦੀ ਬਹੁਤ ਤਾਰੀਫ ਹੋਈ ਕਿ ਇਹ ਉਹ ਅਭਿਨੇਤਰੀ ਹੈ ਜਿਸ ਨੂੰ ਰਿਸ਼ਤੇਦਾਰਾਂ ਨੇ ਕਿਹਾ ਸੀ ਕਿ ਇਹ ਫਿਲਮਾਂ ਵਿੱਚ ਕੰਮ ਨਹੀਂ ਕਰ ਸਕੇਗੀ, ਪਰ ਜਦੋਂ ਨੂਤਨ ਦੀਆਂ ਫਿਲਮਾਂ ਨੂੰ ਅਵਾਰਡ ਮਿਲੇ ਤਾਂ ਰਿਸ਼ਤੇਦਾਰ ਵੀ ਖੁਸ਼ ਹੋ ਗਏ। ਦੇਵਾਨੰਦ ਦੇ ਨਾਲ ਉਹਨਾਂ ਦੀਆਂ ਕਈ ਫਿਲਮਾਂ ਸਨ, ਜਿਨ੍ਹਾਂ ਵਿੱਚ ਪੇਇੰਗ ਗੈਸਟ, ਬਾਰਿਸ਼, ਮੰਜ਼ਿਲ ਤੇਰੇ ਘਰ ਕੇ ਸਾਹਮਣੇ। ਬਿਮਲ ਰਾਏ ਦੀ ਕਲਾਸਿਕ ਫਿਲਮ ਵਿੱਚ ਆਪਣੇ ਪ੍ਰੇਮੀ ਦੀ ਪਤਨੀ ਦਾ ਕਤਲ ਕਰਨ ਵਾਲੀ ਨੂਤਨ ਦੀ ਇੱਕ ਅਜਿਹੀ ਕਹਾਣੀ ਸੀ ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਬਿਮਲ ਰਾਏ ਦੀ ਸਮਾਜਿਕ ਯਥਾਰਥਵਾਦੀ ਬੰਦਨੀ ਬੰਗਾਲੀ ਨਾਵਲ ਤੇ ਆਧਾਰਿਤ ਸੀ। ਇਸ ਫਿਲਮ ਦੇ ਵਿੱਚ ਨੂਤਨ ਨੇ ਕਲਿਆਣੀ ਦਾ ਕਿਰਦਾਰ ਨਿਭਾਇਆ। ਕਹਾਣੀ ਜੇਲ੍ਹ ਵਿੱਚ ਹੀ ਹੁੰਦੀ ਹੈ ਅਤੇ ਨੌਜਵਾਨ ਜੇਲ੍ਹ ਡਾਕਟਰ ਧਰਮਿੰਦਰ ਦੇ ਨਾਲ ਉਸ ਨਾਲ ਪਿਆਰ ਹੋ ਜਾਂਦਾ। ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ। ਬੰਦਨੀ ਇੱਕ ਵੱਡੀ ਆਲੋਚਨਾਤਮਕ ਸਫਲਤਾ। ਨੂਤਨ ਨੂੰ ਉਹਨਾਂ ਦੇ ਇਸ ਕਿਰਦਾਰ ਦੇ ਲਈ ਸਭ ਤੋਂ ਵਧੀਆ ਸਮੀਖਿਆਵਾਂ ਪ੍ਰਾਪਤ ਹੋਈਆਂ ਹਨ। ਇਸ ਨੂੰ ਭਾਰਤੀ ਸਿਨੇਮੇ ਦੀ ਸਭ ਤੋਂ ਵਧੀਆ ਪ੍ਰਦਰਸ਼ਨਾਂ ਵਿੱਚੋਂ ਇੱਕ ਮੰਨਿਆ ਗਿਆ ਹੈ। ਇਸ ਫਿਲਮ ਨੇ ਕਈ ਅਵਾਰਡ ਜਿੱਤੇ, ਜਿਸ ਵਿੱਚ ਫਿਲਮ ਸਰਬੋਤਮ ਫਿਲਮ ਲਈ ਨੂਤਨ ਨੂੰ ਤੀਜਾ ਅਵਾਰਡ ਮਿਲਿਆ। ਉਸ ਸਮੇਂ ਦੇ ਪੇਪਰਾਂ ਨੇ ਲਿਖਿਆ ਕਿ ਨੂਤਨ ਅਜਿਹੀ ਅਭਿਨੇਤਰੀ ਹੈ ਜਿਨ੍ਹਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਇਸ ਫਿਲਮ ਨੂੰ ਵੀ ਕਾਫੀ ਪਸੰਦ ਕੀਤਾ ਗਿਆ। ਕਲਿਆਣੀ ਚਰਿੱਤਰ ਨੂੰ ਬਹੁਤ ਹੀ ਪਸੰਦ ਕੀਤਾ ਗਿਆ। ਇਸ ਫਿਲਮ ਨੂੰ ਬਾਲੀਵੁੱਡ ਦੀਆਂ ਸੁਪਰ ਫਿਲਮਾਂ ਦੇ ਵਿੱਚ ਗਿਣਿਆ ਗਿਆ ਹੈ। ਸੌਦਾਗਰ ਫਿਲਮ ਦੇ ਵਿੱਚ ਅਮਿਤਾਭ ਬੱਚਨ ਦੇ ਨਾਲ ਕੰਮ ਕੀਤਾ, ਜਿਸ ਲਈ ਅਵਾਰਡ ਮਿਲਿਆ। ਮੈਂ ਤੁਲਸੀ ਤੇਰੇ ਆਂਗਨ ਕੀ ਨੂੰ ਵੀ ਬਹੁਤ ਪਸੰਦ ਕੀਤਾ ਗਿਆ। 42 ਸਾਲ ਦੀ ਉਮਰ ਤੱਕ ਉਹ 5 ਫਿਲਮਫੇਅਰ ਅਵਾਰਡ ਜਿੱਤ ਚੁੱਕੇ ਸਨ, ਜੋ ਇੱਕ ਰਿਕਾਰਡ ਬਣਿਆ। ਨੂਤਨ ਸ਼ਾਇਦ ਆਪਣੀ ਪੀੜ੍ਹੀ ਦੀ ਇਕਲੌਤੀ ਅਭਿਨੇਤਰੀ ਸੀ ਜਿਨ੍ਹਾਂ ਨੇ ਆਪਣੇ 40 ਦੇ ਦਹਾਕੇ ਵਿੱਚ ਪ੍ਰਮੁੱਖ ਭੂਮਿਕਾਵਾਂ ਕੀਤੀਆਂ, ਜਿਨ੍ਹਾਂ ਵਿੱਚ ਉਹ ਸਫਲ ਰਹੇ। ਸਾਜਨ ਕੀ ਸਹੇਲੀ ਵਿੱਚ ਇੱਕ ਅਣਜਾਣ ਈਰਖਾਲੂ ਪਤਨੀ ਦੇ ਰੂਪ ਵਿੱਚ ਕੰਮ ਕੀਤਾ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਮੇਰੀ ਜੰਗ, ਨਾਮ ਕਰਮਾ ਆਦਿ ਫਿਲਮਾਂ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਆਖਰੀ ਫਿਲਮ 1999 ਵਿੱਚ ਆਈ ਕਾਨੂੰਨ ਸੀ। ਉਹਨਾਂ ਦੀ ਮੌਤ 1991 ਵਿੱਚ ਕੈਂਸਰ ਨਾਲ ਹੋਈ। ਮੌਤ ਤੋਂ ਬਾਅਦ ਦੋ ਫਿਲਮਾਂ ਨਸੀਬ ਵਾਲਾ, ਇਨਸਾਨੀਅਤ ਰਿਲੀਜ਼ ਹੋਈਆਂ ਹਨ। ਉਹਨਾਂ ਨੇ ਇੱਕ ਟੀਵੀ ਸੀਰੀਅਲ ਮੁਜਰਮ ਹਾਜ਼ਰ ਹੋ ਵਿੱਚ ਵੀ ਕੰਮ ਕੀਤਾ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਉਹਨਾਂ ਨੇ ਇੱਕ ਫਿਲਮ ਦੇ ਵਿੱਚ ਦੋ ਗੀਤ ਵੀ ਗਾਏ ਸਨ। ਉਹਨਾਂ ਦਾ ਬੇਟਾ ਮੋਹਨੀਸ਼ ਬਹਿਲ ਬਹੁਤ ਵਧੀਆ ਅਦਾਕਾਰ ਹੈ, ਜਿਸ ਨੇ ਅਭਿਨੇਤਰੀ ਏਕਤਾ ਦੇ ਨਾਲ ਵਿਆਹ ਕਰਵਾਇਆ। ਉਹਨਾਂ ਦੀ ਪੋਤੀ ਪ੍ਰਨੂਤਨ ਬਹਿਲ ਵੀ ਫਿਲਮ ਅਦਾਕਾਰਾ ਹੈ। ਨੂਤਨ ਅਜਿਹੀ ਕਲਾਕਾਰ ਸਨ ਜਿਨ੍ਹਾਂ ਦੀ ਆਪਣੀ ਡਾਇਲੌਗ ਡਿਲੀਵਰੀ ਨੂੰ ਲੈ ਕੇ ਕਾਫੀ ਗੱਲਬਾਤ ਹੁੰਦੀ ਰਹੀ ਹੈ।
ਆਲੋਚਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਆਵਾਜ਼ ਬਹੁਤ ਅਲੱਗ ਅਤੇ ਵੱਖ ਸੀ ਅਤੇ ਉਹਨਾਂ ਦੇ ਡਾਇਲਾਗ ਬੋਲਣ ਦਾ ਅੰਦਾਜ਼ ਵੀ ਡਿਫਰੈਂਟ ਸੀ। ਉਹ ਜੋ ਵੀ ਡਾਇਲਾਗ ਬੋਲਦੇ ਸਨ, ਕਾਫੀ ਪਸੰਦ ਕੀਤਾ ਜਾਂਦਾ ਰਿਹਾ ਹੈ। ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਉਹਨਾਂ ਨੇ ਲੋਕਾਂ ਦੇ ਦਿਲਾਂ ਤੇ ਅਮਿੱਟ ਛਾਪ ਛੱਡੀ ਹੈ। ਨੂਤਨ ਅਜਿਹੀ ਅਭਿਨੇਤਰੀ ਸੀ ਜੋ ਫੋਰਬਸ ਦੁਆਰਾ ਭਾਰਤੀ ਸਿਨੇਮਾ ਦੇ 25 ਮਹਾਨ ਅਦਾਕਾਰਾਂ ਵਿੱਚ ਸ਼ਾਮਲ ਸੀ। ਫਿਲਮਫੇਅਰ ਦੀ ਵੀ ਸੂਚੀ ਵਿੱਚ ਉਹ ਟੌਪ ਤੇ ਰਹੇ ਹਨ। ਅਦਾਕਾਰ ਮੋਹਨੀਸ਼ ਬਹਿਲ ਦਾ ਕਹਿਣਾ ਹੈ ਕਿ ਮੈਨੂੰ ਆਪਣੀ ਮਾਂ ਨੂਤਨ ਤੇ ਬਹੁਤ ਮਾਣ ਹੈ, ਜਿਨ੍ਹਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਇਹਨਾਂ ਦੀਆਂ ਕੀਤੀਆਂ ਫਿਲਮਾਂ ਅੱਜ ਵੀ ਯਾਦ ਹਨ। ਜਿੱਥੇ ਉਹ ਵਧੀਆ ਅਭਿਨੇਤਰੀ ਸਨ, ਉੱਥੇ ਕਮਾਲ ਦੇ ਇਨਸਾਨ ਵੀ ਸਨ। ਆਪਣੇ ਕੁਲੀਗ ਦੀ, ਆਪਣੇ ਦੋਸਤਾਂ ਦੀ ਉਹ ਮਦਦ ਬਹੁਤ ਕਰਦੇ ਸਨ। ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ। ਰਹਿੰਦੀ ਦੁਨੀਆ ਤੱਕ ਉਹਨਾਂ ਦੀਆਂ ਫਿਲਮਾਂ ਨੂੰ ਯਾਦ ਕੀਤਾ ਜਾਂਦਾ ਰਹੇਗਾ। ਗਦਰ 2 ਵਰਗੀਆਂ ਬਲੌਕਬਸਟਰ ਹਿੱਟ ਫਿਲਮਾਂ ਦੇਣ ਵਾਲੇ ਸੰਨੀ ਦਿਓਲ ਬਾਰਡਰ 2 ਦੀ ਤਿਆਰੀ ਵਿੱਚ ਲੱਗ ਗਏ ਹਨ। ਟ੍ਰੇਡ ਦਾ ਕਹਿਣਾ ਹੈ ਕਿ ਬਾਰਡਰ 2 ਵੀ ਬਹੁਤ ਵਧੀਆ ਫਿਲਮ ਹੈ। ਸੁਣਨ ਵਿੱਚ ਆਇਆ ਕਿ ਇਸ ਦੀ ਸ਼ੂਟਿੰਗ ਕਸ਼ਮੀਰ ਦੀਆਂ ਵਾਦੀਆਂ ਵਿੱਚ ਹੋਵੇਗੀ, ਪਰ ਇਹ ਵੀ ਪਤਾ ਲੱਗਾ ਹੈ ਕਿ ਉੱਤਰਾਖੰਡ ਦੇ ਘਨੌਲਟੀ ਇਲਾਕੇ ਵਿੱਚ ਇਸ ਦੀ ਸ਼ੂਟਿੰਗ ਸ਼ੁਰੂ ਕੀਤੀ ਗਈ ਹੈ। ਇਹ ਦੇਹਰਾਦੂਨ ਤੋਂ 60 ਕਿਲੋਮੀਟਰ ਦੂਰ ਪਹਾੜੀ ਇਲਾਕਿਆਂ ਵਿੱਚ ਸਥਿਤ ਹੈ। ਫਿਲਮ ਨਾਲ ਜੁੜੇ ਸੂਤਰਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਐਕਸ਼ਨ ਥ੍ਰਿਲਰ ਫਿਲਮ ਹੈ, ਜਿਸ ਦੇ ਵਿੱਚ ਸੰਨੀ ਦਿਓਲ ਦਾ ਬਹੁਤ ਹੀ ਵਧੀਆ ਰੋਲ ਹੈ। ਫਿਲਮ ਨਾਲ ਜੁੜੇ ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਫਿਲਮ ਦੀ ਸ਼ੂਟਿੰਗ ਨੂੰ ਫਿਲਹਾਲ ਸੀਕਰੇਟ ਰੱਖਿਆ ਜਾ ਰਿਹਾ ਹੈ, ਪਰ ਉੱਥੇ ਕਈ ਹਫ਼ਤੇ ਤੋਂ ਸ਼ੂਟਿੰਗ ਹੋ ਰਹੀ ਹੈ। ਇਹ ਵੀ ਪਤਾ ਲੱਗਾ ਹੈ ਕਿ ਇਸ ਫਿਲਮ ਦੇ ਵਿੱਚ ਬਹੁਤ ਸਾਰੇ ਆਰਮੀ ਦੇ ਅਧਿਕਾਰੀ ਵੀ ਸ਼ਾਮਲ ਹਨ, ਜੋ ਆਪਣੀ ਸਲਾਹ ਦੇ ਰਹੇ ਹਨ। ਕੁਝ ਆਰਮੀ ਬੇਸਮੈਂਟ ਅਤੇ ਕੰਟੋਨਮੈਂਟ ਏਰੀਆ ਦੇ ਵਿੱਚ ਵੀ ਸ਼ੂਟਿੰਗ ਹੋ ਰਹੀ ਹੈ, ਜਿੱਥੇ ਉਹਨਾਂ ਨੂੰ ਕੁਝ ਥਾਵਾਂ ਦੀ ਹੀ ਪਰਮਿਸ਼ਨ ਮਿਲੀ ਹੈ, ਕਿਉਂਕਿ ਆਰਮੀ ਦੇ ਕਿਸੇ ਵੀ ਹਿੱਸੇ ਨੂੰ ਪੂਰੀ ਤਰ੍ਹਾਂ ਨਹੀਂ ਦਿਖਾਇਆ ਜਾ ਸਕਦਾ। ਸਿਕਿਉਰਿਟੀ ਰੀਜਨ ਕਰਕੇ ਅਜਿਹਾ ਕਰਨਾ ਪੈਂਦਾ ਹੈ। ਬਮੀਨਾ ਕੰਟੋਨਮੈਂਟ ਵਿੱਚ ਇਹ ਟੀਮ ਪੁੱਜੀ ਹੈ। ਇੱਥੇ ਕਿਸੇ ਵੀ ਬਾਲੀਵੁੱਡ ਫਿਲਮ ਦੀ ਸ਼ੂਟਿੰਗ ਨਹੀਂ ਹੋਈ। ਫਿਲਮ ਦਾ ਕੁਝ ਹਿੱਸਾ LOC Kargil ਤੇ ਵੀ ਸ਼ੂਟ ਹੋਵੇਗਾ। ਦੇਹਰਾਦੂਨ ਵਾਲੇ ਇਲਾਕੇ ਵਿੱਚ ਹਾਲੇ ਤੱਕ ਸੰਨੀ ਨੇ ਸ਼ੂਟਿੰਗ ਨਹੀਂ ਕੀਤੀ, ਕਿਉਂਕਿ ਉਹ ਇਸ ਵਕਤ ਰਮਾਇਣ ਦੀਆਂ ਤਿਆਰੀਆਂ ਵਿੱਚ ਲੱਗੇ ਹੋਏ ਹਨ। ਸਾਊਥ ਦੀ ਫਿਲਮ ਜਾਟ ਵੀ ਕਾਫੀ ਵਧੀਆ ਹੈ, ਜਿਸ ਨੂੰ ਉਹ ਪੂਰਾ ਕਰ ਰਹੇ ਹਨ। ਕੁਝ ਦਿਨਾਂ ਬਾਅਦ ਉਹ ਬਾਰਡਰ 2 ਦੀ ਟੀਮ ਨੂੰ ਜੁਆਇਨ ਕਰਨਗੇ। ਇਸ ਫਿਲਮ ਦੇ ਵਿੱਚ ਵਰੁਣ ਧਵਨ ਅਤੇ ਪ੍ਰਸਿੱਧ ਗਾਇਕ ਤੇ ਅਦਾਕਾਰ ਦਲਜੀਤ ਦੋਸਾਂਝ ਵੀ ਹਨ, ਜਿਨ੍ਹਾਂ ਦੇ ਕਿਰਦਾਰ ਬਹੁਤ ਵਧੀਆ ਹੈ। ਦਲਜੀਤ ਦਾ ਕਹਿਣਾ ਹੈ ਕਿ ਉਹ ਸੰਨੀ ਭਾਜੀ ਦੇ ਨਾਲ ਇਹ ਫਿਲਮ ਕਰਕੇ ਆਪਣੇ ਆਪ ਨੂੰ ਬਹੁਤ ਵਧੀਆ ਮਹਿਸੂਸ ਕਰਦੇ ਹਨ ਕਿ ਸੰਨੀ ਭਾਜੀ ਦੇ ਨਾਲ ਕੰਮ ਕਰਨ ਨੂੰ ਮਿਲ ਰਿਹਾ ਹੈ। ਸੰਨੀ ਦਿਓਲ ਦਾ ਕਹਿਣਾ ਹੈ ਕਿ ਮੇਰੀ ਇਸ ਫਿਲਮ ਦੇ ਵਿੱਚ ਬਹੁਤ ਵਧੀਆ ਭੂਮਿਕਾ ਹੈ। ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਫਿਲਮ ਜਲਦੀ ਤਿਆਰ ਹੋ ਰਹੀ ਹੈ।
ਪਹਿਲੀ ਬਾਰਡਰ ਫਿਲਮ ਨੇ ਵੀ ਬਹੁਤ ਤਹਿਲਕਾ ਮਚਾਇਆ ਸੀ ਅਤੇ ਵਧੀਆ ਗਈ ਸੀ। ਬਾਰਡਰ 2 ਤੋਂ ਵੀ ਉਹਨਾਂ ਨੂੰ ਬਹੁਤ ਉਮੀਦ ਹੈ। ਕਈ ਫਿਲਮਾਂ ਫਲਾਪ ਦੇਣ ਦੇ ਬਾਅਦ ਬਿਗ ਬੀ ਨੂੰ ਜੰਜੀਰ ਫਿਲਮ ਮਿਲੀ ਸੀ। 1972 ਵਿੱਚ ਸ਼ੂਟ ਹੋਈ ਜੰਜੀਰ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਫਿਲਮ ਦੇ ਨਾਂ ਬਹੁਤ ਸਾਰੇ ਰਿਕਾਰਡ ਹਨ। ਪ੍ਰਕਾਸ਼ ਮਹਿਰਾ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ। ਇਸ ਫਿਲਮ ਦੇ ਲਈ ਪਹਿਲਾਂ ਧਰਮਿੰਦਰ ਨੂੰ ਅਪਰੋਚ ਕੀਤਾ ਗਿਆ, ਲੇਕਿਨ ਕੁਝ ਵਜ੍ਹਾ ਕਰਕੇ ਉਹਨਾਂ ਨੇ ਫਿਲਮ ਮਨ੍ਹਾ ਕਰ ਦਿੱਤੀ, ਜਿਸ ਤੋਂ ਬਾਅਦ ਲੇਖਕ ਸਲੀਮ ਖਾਨ ਉਦਾਸ ਹੋ ਗਏ ਤੇ ਫਿਰ ਉਹਨਾਂ ਨੇ ਦੇਵਾਨੰਦ ਦੇ ਨਾਲ ਗੱਲਬਾਤ ਕੀਤੀ, ਉਹ ਵੀ ਨਹੀਂ ਮੰਨੇ। ਦਲੀਪ ਕੁਮਾਰ ਨੂੰ ਵੀ ਇਸ ਫਿਲਮ ਬਾਰੇ ਕਿਹਾ ਗਿਆ। ਦਲੀਪ ਕੁਮਾਰ ਦਾ ਕਹਿਣਾ ਹੈ ਕਿ ਇਹਦੇ ਵਿੱਚ ਕੁਝ ਕਰਨ ਦੇ ਲਈ ਕੁਝ ਵੀ ਨਹੀਂ ਹੈ, ਇਸ ਲਈ ਉਹਨਾਂ ਨੇ ਮਨ੍ਹਾ ਕਰ ਦਿੱਤਾ। ਆਖਰਕਾਰ ਫਿਰ ਇਹ ਰੋਲ ਅਮਿਤਾਭ ਬੱਚਨ ਦੀ ਝੋਲੀ ਵਿੱਚ ਪਿਆ ਹੈ। ਇਸ ਤੋਂ ਪਹਿਲਾਂ ਉਹਨਾਂ ਨੇ 11 ਫਿਲਮਾਂ ਫਲਾਪ ਦਿੱਤੀਆਂ ਸਨ। ਜੰਜੀਰ ਸਲੀਮ ਖਾਨ ਅਤੇ ਜਾਵੇਦ ਅਖਤਰ ਦੀ ਲਿਖੀ ਹੋਈ ਕਹਾਣੀ ਸੀ। ਇਸ ਫਿਲਮ ਨੇ ਭਾਰਤੀ ਸਿਨੇਮੇ ਨੂੰ ਬਦਲ ਕੇ ਹੀ ਰੱਖ ਦਿੱਤਾ। ਇਹ ਵੀ ਪਤਾ ਲੱਗਾ ਹੈ ਕਿ ਇਸ ਫਿਲਮ ਦੇ ਵਿੱਚ ਕੋਈ ਵੀ ਹੀਰੋਇਨ ਕੰਮ ਕਰਨ ਨੂੰ ਨਹੀਂ ਤਿਆਰ ਸੀ। ਫਿਰ ਜਯਾ ਬੱਚਨ ਨਾਲ ਗੱਲਬਾਤ ਕੀਤੀ ਗਈ, ਉਹ ਇਹ ਫਿਲਮ ਕਰਨਾ ਮੰਨ ਗਈ। ਜਯਾ ਨੇ ਅਮਿਤਾਭ ਬੱਚਨ ਕਰਕੇ ਇਸ ਫਿਲਮ ਨੂੰ ਹਾਂ ਕੀਤੀ ਅਤੇ ਇਹ ਫਿਲਮ ਯਾਦਗਾਰ ਬਣ ਗਈ। ਇਹ ਫਿਲਮ ਬਾਕਸ ਆਫਿਸ ਤੇ ਬਹੁਤ ਹਿੱਟ ਹੋਈ ਅਤੇ ਬਿਗ ਬੀ ਦਾ ਕੰਮ ਵੀ ਸਾਰਿਆਂ ਨੂੰ ਪਸੰਦ ਆਇਆ ਹੈ। ਅਮਿਤਾਭ ਬੱਚਨ ਦਾ ਕਹਿਣਾ ਹੈ ਕਿ ਮੈਂ ਲਗਾਤਾਰ ਬਹੁਤ ਸਾਰੀਆਂ ਫਿਲਮਾਂ ਠੀਕ ਨਹੀਂ ਦਿੱਤੀਆਂ, ਜਿਸ ਕਰਕੇ ਮੈਨੂੰ ਜੰਜੀਰ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਅਤੇ ਇਹ ਫਿਲਮ ਬਹੁਤ ਵਧੀਆ ਰਹੀ ਹੈ। ਸਲੀਮ ਜਾਵੇਦ ਦੀ ਜੋੜੀ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ। ਐਸ.ਐਸ. ਰਾਜਾਮੌਲੀ ਅਜਿਹੇ ਭਾਰਤੀ ਸਿਨੇਮੇ ਦੇ ਦਿੱਗਜ ਨਿਰਦੇਸ਼ਕ ਹਨ, ਜਿਨ੍ਹਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ, ਜਿਨ੍ਹਾਂ ਵਿੱਚ ਬਾਹੁਬਲੀ 1 ਐਂਡ 2, ਫਿਲਮ RRR ਅਤੇ ਹੋਰ ਫਿਲਮਾਂ। ਅੱਜਕੱਲ੍ਹ ਉਹ ਮਹੇਸ਼ ਬਾਬੂ ਦੇ ਨਾਲ ਆਪਣੀ ਫਿਲਮ SSMB 29 ਨੂੰ ਲੈ ਕੇ ਚਰਚਾ ਵਿੱਚ ਹਨ, ਜਿਸ ਦੀ ਉਹ ਸ਼ੂਟਿੰਗ ਜਲਦੀ ਸ਼ੁਰੂ ਕਰਨ ਵਾਲੇ ਹਨ। ਇਸ ਦੇ ਬਾਅਦ ਰਾਜਾਮੌਲੀ ਹੁਣ ਮਹਾਭਾਰਤ ਦੇ ਕੰਮ ਕਰਨਾ ਸ਼ੁਰੂ ਕਰ ਚੁੱਕੇ ਹਨ। ਮਹਾਭਾਰਤ ਵੀ ਬਹੁਤ ਮਹਿੰਗੀ ਫਿਲਮ ਹੋਵੇਗੀ, ਜਿਸ ਦੀ ਕਹਾਣੀ ਲਿਖੀ ਜਾ ਚੁੱਕੀ ਹੈ। ਰਾਜਾਮੌਲੀ ਦਾ ਕਹਿਣਾ ਹੈ ਕਿ ਇਹ ਬਹੁਤ ਵੱਡੇ ਪੈਮਾਨੇ ਤੇ ਫਿਲਮ ਬਣੇਗੀ, ਜਿਸ ਨੂੰ ਲੋਕ ਯਾਦ ਕਰਨਗੇ। ਰਾਜਾਮੌਲੀ ਦਾ ਕਹਿਣਾ ਹੈ ਕਿ ਉਹ ਹਮੇਸ਼ਾ ਪਹਿਲਾਂ ਤੋਂ ਹੀ ਮਹਾਭਾਰਤ ਨੂੰ ਬਣਾਉਣਾ ਚਾਹੁੰਦੇ ਸੀ, ਲੇਕਿਨ ਕੋਈ ਗੱਲਬਾਤ ਸਿਰੇ ਨਹੀਂ ਚੜ੍ਹ ਸਕੀ। ਇਹ ਵੀ ਸੁਣਨ ਵਿੱਚ ਆਇਆ ਕਿ ਬਾਹੁਬਲੀ ਦੇ ਬਾਅਦ ਮਹਾਭਾਰਤ ਬਣਾਉਣਾ ਚਾਹੁੰਦੇ ਸੀ, ਲੇਕਿਨ ਅਜਿਹਾ ਨਹੀਂ ਕਰ ਸਕੇ, ਜਿਸ ਕਾਰਨ ਉਹਨਾਂ ਨੇ RRR ਸ਼ੁਰੂ ਕਰ ਦਿੱਤੀ। ਹੁਣ ਉਹ ਮਹਾਭਾਰਤ ਦੀ ਸ਼ੂਟਿੰਗ ਲਈ ਤਿਆਰੀਆਂ ਕਰ ਰਹੇ ਹਨ, ਜੋ ਵੱਡੇ ਪੈਮਾਨੇ ਤੇ ਫਿਲਮ ਬਣ ਰਹੀ ਹੈ। ਇਸ ਦਾ ਬਜਟ ਵੀ ਬਹੁਤ ਵੱਡਾ ਹੈ। ਇਸ ਫਿਲਮ ਦੇ ਵਿੱਚ ਬਹੁਤ ਸਾਰੇ ਸੁਪਰਸਟਾਰ ਕੰਮ ਕਰਨਗੇ ਅਤੇ ਬਹੁਤ ਸਾਰੀਆਂ ਹੈਰੋਇਨ ਨੂੰ ਵੀ ਲਿਆ ਜਾ ਰਿਹਾ ਹੈ। ਰਾਜਾਮੌਲੀ ਦਾ ਕਹਿਣਾ ਹੈ ਕਿ ਮਹਾਭਾਰਤ ਫਿਲਮ ਫਿਲਮ ਜਗਤ ਦੇ ਵਿੱਚ ਇਤਿਹਾਸ ਕਾਇਮ ਕਰੇਗੀ। ਫਿਲਮ ਐਮਰਜੈਂਸੀ ਨੂੰ ਲੈ ਕੇ ਚਰਚਾ ਵਿੱਚ ਰਹਿਣ ਵਾਲੀ ਕੰਗਣਾ ਰਣੌਤ ਦਾ ਕਹਿਣਾ ਹੈ ਕਿ ਉਹ ਅੱਗੇ ਤੋਂ ਕੋਈ ਵੀ ਪੋਲੀਟੀਕਲ ਫਿਲਮ ਨਹੀਂ ਬਣਾਵੇਗੀ।
ਕਿਉਂਕਿ ਐਮਰਜੈਂਸੀ ਫਿਲਮ ਨੂੰ ਲੈ ਕੇ ਉਸ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਸੀ। ਇਸ ਫਿਲਮ ਦੇ ਵਿੱਚ ਉਸ ਨੇ ਇੰਦਰਾ ਗਾਂਧੀ ਦੀ ਭੂਮਿਕਾ ਨਿਭਾਈ ਸੀ, ਜਿਸ ਦਾ ਕਾਫੀ ਵਿਰੋਧ ਹੋਇਆ ਹੈ। ਕੰਗਣਾ ਦਾ ਕਹਿਣਾ ਹੈ ਕਿ ਮੈਂ ਹੁਣ ਤੈਅ ਕਰ ਲਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤੀ ਤੇ ਆਧਾਰਿਤ ਕੋਈ ਵੀ ਫਿਲਮ ਨਹੀਂ ਬਣਾਵੇਗੀ। ਉਸ ਦਾ ਕਹਿਣਾ ਹੈ ਕਿ ਹੁਣ ਮੈਨੂੰ ਸਮਝ ਆ ਗਿਆ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਕਿਸੇ ਵੀ ਚੰਗੀ ਚੀਜ਼ ਨੂੰ ਪਸੰਦ ਨਹੀਂ ਕਰਦੇ। ਕੰਗਣਾ ਦਾ ਕਹਿਣਾ ਹੈ ਕਿ ਐਮਰਜੈਂਸੀ ਫਿਲਮ 1975 ਤੋਂ ਲੈ ਕੇ 1977 ਦੇ 21 ਮਹੀਨਿਆਂ ਦੇ ਸਮੇਂ ਦੇ ਬੇਸਡ ਇਹ ਕਹਾਣੀ ਹੈ। ਇਹ ਫਿਲਮ 17 ਜਨਵਰੀ ਨੂੰ ਰਿਲੀਜ਼ ਹੋਵੇਗੀ। ਕੰਗਣਾ ਦਾ ਕਹਿਣਾ ਹੈ ਕਿ ਮੈਂ ਇਸ ਫਿਲਮ ਤੇ ਜਿੱਥੇ ਖਰਚਾ ਕੀਤਾ, ਉੱਥੇ ਇਸ ਲਈ ਮਿਹਨਤ ਵੀ ਬਹੁਤ ਕੀਤੀ ਹੈ। ਪਰ ਵਿਵਾਦਾਂ ਦੇ ਕਾਰਨ ਮੇਰੀ ਫਿਲਮ ਐਮਰਜੈਂਸੀ ਕਾਫੀ ਲੇਟ ਹੋਈ ਹੈ, ਜਿਸ ਦਾ ਮੈਨੂੰ ਨੁਕਸਾਨ ਹੋਇਆ ਹੈ। ਪਰ ਮੈਂ ਇਹ ਜ਼ਰੂਰ ਕਹਿੰਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਲਮਾਂ ਤਾਂ ਬਣਾਵਾਂਗੀ, ਲੇਕਿਨ ਰਾਜਨੀਤੀ ਤੇ ਆਧਾਰਿਤ ਕੋਈ ਵੀ ਫਿਲਮ ਨਹੀਂ ਬਣਾਵਾਂਗੀ। ਸ਼ਾਹਿਦ ਕਪੂਰ ਅਜਿਹਾ ਕਲਾਕਾਰ ਹੈ ਜਿਸ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ। ਉਸ ਦੀ ਫਿਲਮ ਹੈ ਨਵੀਂ ਦੇਵਾ, ਜਿਸ ਦੇ ਵਿੱਚ ਉਸ ਨੇ ਐਕਸ਼ਨ ਕੀਤਾ ਹੈ। ਇਹ ਫਿਲਮ 31 ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ, ਜਿਸ ਵਿੱਚ ਉਸ ਦਾ ਬਹੁਤ ਹੀ ਵਧੀਆ ਰੋਲ ਹੈ, ਪਰ ਐਂਗਰੀ ਯੰਗ ਮੈਨ ਦਾ ਹੈ। ਇਸ ਫਿਲਮ ਦਾ ਟੀਜ਼ਰ ਰਿਲੀਜ਼ ਹੋ ਚੁੱਕਾ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ ਹੈ, ਲੇਕਿਨ ਲੋਕ ਇਸ ਨੂੰ ਕਬੀਰ ਫਿਲਮ ਦੇ ਨਾਲ ਜੋੜ ਕੇ ਦੇਖ ਰਹੇ ਹਨ। ਪਰ ਸ਼ਾਹਿਦ ਕਪੂਰ ਦਾ ਕਹਿਣਾ ਹੈ ਕਿ ਮੇਰੀ ਇਹ ਫਿਲਮ ਦੇਵਾ ਬਿਲਕੁਲ ਅਲੱਗ ਹੈ, ਐਕਸ਼ਨ ਥ੍ਰਿਲਰ ਫਿਲਮ ਹੈ, ਜਿਸ ਦੇ ਲਈ ਨਿਰਮਾਤਾ, ਨਿਰਦੇਸ਼ਕ ਅਤੇ ਸਾਡੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਮੈਂ ਵੀ ਬਹੁਤ ਮਿਹਨਤ ਕੀਤੀ ਹੈ। ਮੈਨੂੰ ਆਸ ਹੈ ਕਿ ਇਹ ਫਿਲਮ ਬਹੁਤ ਹਿੱਟ ਜਾਵੇਗੀ। ਜਿੱਥੇ ਇਸ ਫਿਲਮ ਦੇ ਵਿੱਚ ਸ਼ਾਹਿਦ ਨੇ ਸਟੰਟ ਕੀਤੇ ਹਨ, ਉਸ ਦੇ ਨਾਲ ਹੀ ਉਸਨੇ ਵਧੀਆ ਡਾਂਸ ਸਟੈਪ ਵੀ ਕੀਤੇ ਹਨ। ਇਸ ਫਿਲਮ ਦੇ ਰਿਲੀਜ਼ ਗੀਤਾਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਉਹ ਇੱਕ ਬਹੁਤ ਵਧੀਆ ਡਾਂਸਰ ਵੀ ਹੈ। ਸ਼ਾਹਿਦ ਕਪੂਰ ਦਾ ਕਹਿਣਾ ਹੈ ਕਿ ਮੈਨੂੰ ਇਸ ਫਿਲਮ ਦੇ ਵਿੱਚ ਵੱਖ-ਵੱਖ ਰੂਪ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਇਹ ਫਿਲਮ 31 ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਇਹ ਇੱਕ ਅਜਿਹੀ ਐਕਸ਼ਨ ਥ੍ਰਿਲਰ ਫਿਲਮ ਹੈ ਜਿਸ ਨੂੰ ਦਰਸ਼ਕ ਬਾਰ-ਬਾਰ ਦੇਖਣਗੇ। ਇਸ ਫਿਲਮ ਦੇ ਵਿੱਚ ਕੁਬਰਾ ਸੈਤ, ਪਵੈਲ ਗੁਲਾਟੀ ਵੀ ਨਜ਼ਰ ਆਉਣਗੇ। ਸ਼ਾਹਿਦ ਇਸ ਫਿਲਮ ਦੇ ਵਿੱਚ ਪੁਲਿਸ ਅਧਿਕਾਰੀ ਦੇ ਕਿਰਦਾਰ ਵਿੱਚ ਅਤੇ ਪੂਜਾ ਇੱਕ ਪੱਤਰਕਾਰ ਦੇ ਰੂਪ ਵਿੱਚ ਦਿਖਾਈ ਦੇਵੇਗੀ। ਸ਼ਾਹਿਦ ਦਾ ਕਹਿਣਾ ਹੈ ਕਿ ਇਸ ਫਿਲਮ ਦਾ ਟੀਜ਼ਰ ਅਤੇ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਜਿਸ ਨੂੰ ਦਰਸ਼ਕਾਂ ਨੇ ਬਹੁਤ ਹੀ ਪਿਆਰ ਦਿੱਤਾ ਹੈ, ਜਿਸ ਲਈ ਉਹਨਾਂ ਦਾ ਧੰਨਵਾਦ। ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਸ਼ਾਹਿਦ ਕਪੂਰ ਦੀ ਇਹ ਇਮੇਜ ਅਮਿਤਾਭ ਬੱਚਨ ਵਾਂਗ ਐਂਗਰੀ ਯੰਗਮੈਨ ਦੀ ਨਜ਼ਰ ਆ ਰਹੀ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਇਸਤਰੀ 3 ਨੂੰ ਲੈ ਕੇ ਅਪਡੇਟ ਨਵੀਂ ਸਾਹਮਣੇ ਆਈ ਹੈ ਕਿ ਇਸ ਫਿਲਮ ਦੇ ਵਿੱਚ ਅਕਸ਼ੇ ਕੁਮਾਰ ਵੀ ਖਾਸ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਸ਼ਰਧਾ ਕਪੂਰ, ਰਾਜਕੁਮਾਰ ਰਾਓ, ਪੰਕਜ ਤ੍ਰਿਪਾਠੀ ਸਟਾਰਰ ਫਿਲਮ ਇਸਤਰੀ 2 ਨੇ ਬੀਤੇ ਸਾਲ ਜ਼ਬਰਦਸਤ ਕਮਾਈ ਕੀਤੀ ਹੈ। ਇਸ ਹਾਰਰ ਕਾਮੇਡੀ ਦੇ ਵਿੱਚ ਕਈ ਸਟਾਰਜ਼ ਨੇ ਕੰਮ ਕੀਤਾ, ਜਿਨ੍ਹਾਂ ਵਿੱਚ ਅਕਸ਼ੇ ਕੁਮਾਰ, ਤਮੰਨਾ ਅਤੇ ਵਰੁਣ ਧਵਨ ਸ਼ਾਮਲ ਹਨ।
ਅਕਸ਼ੇ ਕੁਮਾਰ ਦਾ ਕਾਮੇਡੀ ਅੰਦਾਜ਼ ਲੋਕਾਂ ਨੂੰ ਬਹੁਤ ਪਸੰਦ ਆਇਆ ਹੈ। ਕੁਝ ਦਿਨ ਪਹਿਲਾਂ ਮੈਡਾਕ ਫਿਲਮ ਨੇ ਇਸਤਰੀ 3 ਦਾ ਐਲਾਨ ਕੀਤਾ ਹੈ। ਇਹ ਫਿਲਮ 13 ਅਗਸਤ 2027 ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਭਾਗ ਤੀਜੇ ਦੇ ਵਿੱਚ ਅਕਸ਼ੇ ਕੁਮਾਰ ਹੋਣਗੇ ਜਾਂ ਨਹੀਂ ਹੋਣਗੇ, ਇਸ ਬਾਰੇ ਕੋਈ ਵੀ ਕਨਫਰਮ ਨਹੀਂ ਕੀਤਾ ਗਿਆ। ਪਰ ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਅਕਸ਼ੇ ਕੁਮਾਰ ਇਸਤਰੀ ਪਾਰਟ 3 ਵਿੱਚ ਵੀ ਨਜ਼ਰ ਆਉਣਗੇ। ਇਸ ਮੌਕੇ ਤੇ ਨਿਰਮਾਤਾ ਦਿਨੇਸ਼ ਅਤੇ ਨਿਰਦੇਸ਼ਕ ਅਮਰ ਕੌਸ਼ਿਕ ਦਾ ਕਹਿਣਾ ਹੈ ਕਿ ਅਕਸ਼ੇ ਇਸਤਰੀ ਪਾਰਟ 3 ਵਿੱਚ ਵੀ ਹੋਣਗੇ। ਦਿਨੇਸ਼ ਦਾ ਕਹਿਣਾ ਹੈ ਕਿ ਅਕਸ਼ੇ ਕੁਮਾਰ ਜਿੱਥੇ ਬਹੁਤ ਵਧੀਆ ਕਲਾਕਾਰ ਹਨ, ਉੱਥੇ ਇਨਸਾਨ ਵੀ ਬਹੁਤ ਵਧੀਆ ਹਨ। ਜਿਸ ਫਿਲਮ ਦੇ ਵਿੱਚ ਵੀ ਆਉਂਦੇ ਹਨ, ਚਾਰ ਚੰਦ ਲਾ ਦਿੰਦੇ ਹਨ। ਉਹਨਾਂ ਦੀ ਕਾਮੇਡੀ ਬਹੁਤ ਜ਼ਬਰਦਸਤ ਹੈ ਤੇ ਟਾਈਮਿੰਗ ਬਹੁਤ ਪਰਫੈਕਟ ਹੈ, ਜਿਸ ਕਰਕੇ ਅਕਸ਼ੇ ਕੁਮਾਰ ਦੇ ਨਾਲ ਕੰਮ ਕਰਕੇ ਬਹੁਤ ਮਜ਼ਾ ਆਉਂਦਾ ਹੈ। ਅਦਾਕਾਰਾ ਰਸ਼ਮਿਕਾ ਮੰਦਾਨਾ ਹਾਲ ਹੀ ਵਿੱਚ ਜਿਮ ਦੇ ਵਿੱਚ ਸੱਟ ਲੱਗਣ ਕਾਰਨ ਜ਼ਖਮੀ ਹੋ ਗਈ ਹੈ, ਜਿਸ ਕਾਰਨ ਉਸ ਦੀ ਸ਼ੂਟਿੰਗ ਨੂੰ ਰੋਕਣਾ ਪਿਆ ਹੈ। ਪੈਨ ਇੰਡੀਆ ਦੀ ਫੀਮੇਲ ਸਟਾਰ ਰਸ਼ਮਿਕਾ ਨੂੰ ਡਾਕਟਰਾਂ ਨੇ ਪੂਰੀ ਤਰ੍ਹਾਂ ਠੀਕ ਹੋਣ ਲਈ ਆਰਾਮ ਕਰਨ ਦੀ ਸਲਾਹ ਦਿੱਤੀ ਹੈ, ਜਿਸ ਤੋਂ ਬਾਅਦ ਉਹ ਆਪਣੀਆਂ ਵੱਖ-ਵੱਖ ਫਿਲਮਾਂ ਦੀ ਸ਼ੂਟਿੰਗ ਕਰੇਗੀ। ਰਸ਼ਮਿਕਾ ਮੰਦਾਨਾ ਦੇ ਇੱਕ ਕਰੀਬੀ ਸੂਤਰ ਦਾ ਕਹਿਣਾ ਹੈ ਕਿ ਰਸ਼ਮਿਕਾ ਨੂੰ ਹਾਲ ਹੀ ਵਿੱਚ ਜਿਮ ਦੇ ਵਿੱਚ ਸੱਟ ਲੱਗ ਗਈ, ਜਿਸ ਕਰਕੇ ਉਹ ਆਰਾਮ ਕਰ ਰਹੀ ਹੈ। ਜਲਦ ਹੀ ਠੀਕ ਹੋ ਕੇ ਉਹ ਸੈੱਟ ਤੇ ਵਾਪਸੀ ਕਰੇਗੀ। ਮੰਦਾਨਾ ਦੇ ਸੱਟ ਲੱਗਣ ਕਰਕੇ ਉਸ ਦੀਆਂ ਕਈ ਫਿਲਮਾਂ ਦੀ ਸ਼ੂਟਿੰਗ ਰੁਕੀ ਹੈ। ਉਸ ਦਾ ਕਹਿਣਾ ਹੈ ਕਿ ਉਹ ਜਲਦ ਹੀ ਠੀਕ ਹੋ ਕੇ ਸ਼ੂਟਿੰਗ ਦੇ ਵਿੱਚ ਵਾਪਸੀ ਕਰੇਗੀ। ਰਮਾਇਣ ਦਾ ਲੀਜੈਂਡ ਆਫ ਪ੍ਰਿੰਸ ਰਾਮਾ ਦੀ ਉਡੀਕ ਖਤਮ ਹੋ ਰਹੀ ਹੈ। ਇਹ ਫਿਲਮ ਜਲਦੀ ਰਿਲੀਜ਼ ਹੋ ਰਹੀ ਹੈ। ਫਿਲਹਾਲ ਇਸ ਦਾ ਟ੍ਰੇਲਰ ਰਿਲੀਜ਼ ਕੀਤਾ ਗਿਆ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਇਹ ਫਿਲਮ ਵਾਲਮੀਕ ਜੀ ਦੀ ਰਮਾਇਣ ਤੇ ਆਧਾਰਿਤ ਇੱਕ ਵਿਜ਼ੂਅਲ ਮਾਸਟਰਪੀਸ ਹੈ। ਜੁਗੋ ਸਾਕੋ ਦੀ ਸੋਚ ਅਤੇ ਕੋਇਚੀ ਸਸਾਕੀ ਅਤੇ ਰਾਮ ਮੋਹਨ ਵੱਲੋਂ ਬਣਾਈ ਗਈ ਇਹ ਫਿਲਮ ਇੱਕ ਵਿਲੱਖਣ ਭਾਰਤ ਜਾਪਾਨ ਸਹਿਯੋਗੀ ਪ੍ਰੋਜੈਕਟ ਹੈ, ਜਿਸ ਵਿੱਚ 450 ਤੋਂ ਵੱਧ ਕਲਾਕਾਰਾਂ ਨੇ ਲਗਭਗ 1 ਲੱਖ ਹੱਥਾਂ ਨਾਲ ਬਣੇ ਸੈੱਲਾਂ ਦੀ ਵਰਤੋਂ ਕੀਤੀ ਹੈ। ਇਸ ਫਿਲਮ ਤੇ ਟੈਕਨੀਕ ਦਾ ਕਾਫੀ ਕੰਮ ਹੋਇਆ ਹੈ। ਇਹ ਫਿਲਮ 24 ਜਨਵਰੀ 2025 ਨੂੰ ਭਾਰਤੀ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਰਹੀ ਹੈ। ਇਸ ਫਿਲਮ ਤੇ ਬਹੁਤ ਖਰਚਾ ਕੀਤਾ ਗਿਆ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਇੱਕ ਅਜਿਹੀ ਫਿਲਮ ਹੈ ਜਿਸ ਨੂੰ ਲੋਕ ਯਾਦ ਕਰਨਗੇ। ਇਸ ਫਿਲਮ ਤੇ ਲੇਟੈਸਟ ਟੈਕਨੀਕ ਦੀ ਵਰਤੋਂ ਕੀਤੀ ਗਈ ਹੈ। ਅਭਿਨੇਤਰੀ ਵਾਮਿਕਾ ਗੱਬੀ ਇਨ੍ਹੀਂ ਦਿਨੀਂ ਉਹ ਆਪਣੀ ਫਿਲਮ ਬੇਬੀ ਜੌਨ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ। ਇਸ ਵਿੱਚ ਵਾਮਿਕਾ ਦੀ ਭੂਮਿਕਾ ਨੂੰ ਕਾਫੀ ਪਸੰਦ ਕੀਤਾ ਗਿਆ। ਹਾਲਾਂਕਿ ਇਹ ਫਿਲਮ ਬਾਕਸ ਆਫਿਸ ਤੇ ਠੀਕ ਨਹੀਂ, ਫਿਰ ਵੀ ਵਾਮਿਕਾ ਦੀ ਭੂਮਿਕਾ ਨੂੰ ਕਾਫੀ ਪਸੰਦ ਕੀਤਾ ਗਿਆ। ਬੇਬੀ ਜੌਨ ਦੀ ਅਸਫਲਤਾ ਦੇ ਬਾਅਦ ਵਾਮਿਕਾ ਦੇ ਕੋਲ ਇੱਕ ਹੋਰ ਫਿਲਮ ਆਈ ਹੈ, ਜਿਸ ਦਾ ਨਾਂ ਹੈ ਗੂੜਾਚਾਰੀ 2। ਖਾਸ ਗੱਲ ਇਹ ਹੈ ਕਿ ਇਹ ਵਾਮਿਕਾ ਦੇ ਕੈਰੀਅਰ ਦੀ ਪਹਿਲੀ ਪੈਨ ਇੰਡੀਆ ਫਿਲਮ ਹੈ। ਇਸ ਫਿਲਮ ਦਾ ਇੱਕ ਪੋਸਟਰ ਵੀ ਸ਼ੇਅਰ ਕੀਤਾ ਗਿਆ ਹੈ। ਪੋਸਟਰ ਵਿੱਚ ਉਹ ਅਦੀਵੀ ਦੇ ਨਾਲ ਨਜ਼ਰ ਆ ਰਹੀ ਹੈ।
ਇਸ ਪੋਸਟਰ ਨੂੰ ਮੇਕਰ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਹੈ। ਵਾਮਿਕਾ ਨੇ ਇਸ ਪੋਸਟਰ ਨੂੰ ਸ਼ੇਅਰ ਕਰਦੇ ਲਿਖਿਆ ਹੈ ਕਿ ਸਪਾਈ ਐਕਸ਼ਨ ਐਡਵੈਂਚਰ G2 ਆਪਣੀ ਅਗਲੀ ਫਿਲਮ ਦੀ ਜਾਣਕਾਰੀ ਸ਼ੇਅਰ ਕਰਦੇ ਹੋਏ ਮੈਨੂੰ ਬਹੁਤ ਖੁਸ਼ੀ ਹੈ। ਹੁਣ ਮੈਂ ਵਧੀਆ ਕੋ ਐਕਟਰ ਅਦੀਵੀ ਮੇਸ਼ ਦੇ ਨਾਲ ਕੰਮ ਕਰਨ ਵਾਲੀ ਹਾਂ। ਇਮਰਾਨ ਸਰ ਦੇ ਨਾਲ ਸੈੱਟ ਤੇ ਗੱਲਬਾਤ ਹੋਵੇਗੀ। ਇਸ ਫਿਲਮ ਵਿੱਚ ਇਮਰਾਨ ਹਾਸ਼ਮੀ, ਮੁਰਲੀ ਸ਼ਰਮਾ, ਸੁਪ੍ਰਿਆ ਯਾਰਲਾਗੱਡਾ ਅਤੇ ਮਧੂ ਸ਼ਾਲਿਨੀ ਵੀ ਨਜ਼ਰ ਆਉਣਗੇ। ਵਾਮਿਕਾ ਗੱਬੀ ਦੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ, ਜਿਨ੍ਹਾਂ ਵਿੱਚ ਜੁਬਲੀ, ਖੁਫੀਆ, Charlie Chopra and the mystery ਅਤੇ ਹੋਰ ਫਿਲਮਾਂ ਹਨ। ਵਾਮਿਕਾ ਦਾ ਕਹਿਣਾ ਹੈ ਕਿ ਮੈਨੂੰ ਇਸ ਪ੍ਰੋਜੈਕਟ ਗੂੜਾਚਾਰੀ 2 ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਹੈ। ਇਹ ਇੱਕ ਅਲੱਗ ਕਿਸਮ ਦੀ ਫਿਲਮ ਹੈ, ਜਿਸ ਨੂੰ ਪਸੰਦ ਕੀਤਾ ਜਾਵੇਗਾ। ਪ੍ਰਸਿੱਧ ਨਿਰਦੇਸ਼ਕ ਆਨੰਦ ਐਲ ਰਾਏ ਜਲਦ ਹੀ ਫਿਲਮ ਤੇਰੇ ਇਸ਼ਕ ਮੇਂ ਨੂੰ ਲੈ ਕੇ ਫਲੋਰ ਤੇ ਜਾ ਰਹੇ ਹਨ। ਇਸ ਫਿਲਮ ਦੇ ਵਿੱਚ ਧਨੁਸ਼ ਲੀਡ ਰੋਲ ਵਿੱਚ ਨਜ਼ਰ ਆਏਗਾ। ਇਸ ਫਿਲਮ ਨੂੰ ਲੈ ਕੇ ਇੱਕ ਹੋਰ ਅਪਡੇਟ ਸਾਹਮਣੇ ਆਇਆ ਹੈ, ਜਿਸ ਵਿੱਚ ਏ.ਆਰ. ਰਹਿਮਾਨ ਇਸ ਫਿਲਮ ਦਾ ਸੰਗੀਤ ਦੇਣਗੇ। ਏ.ਆਰ. ਰਹਿਮਾਨ ਨੂੰ ਇਸ ਫਿਲਮ ਦਾ ਸੰਗੀਤ ਦੇਣ ਲਈ ਸਾਈਨ ਕੀਤਾ ਗਿਆ ਹੈ। ਰਿਪੋਰਟਾਂ ਮੁਤਾਬਕ ਰਹਿਮਾਨ ਅਤੇ ਆਨੰਦ ਤੇਰੇ ਇਸ਼ਕ ਮੇਂ ਦੇ ਲਈ ਤੀਸਰੀ ਵਾਰ ਸਾਥ ਆ ਰਹੇ ਹਨ। ਇਸ ਤੋਂ ਪਹਿਲਾਂ ਰਾਂਝਣਾ, ਅਤਰੰਗੀ ਰੇ ਵਿੱਚ ਵੀ ਉਹ ਇਕੱਠੇ ਸਨ। ਏ.ਆਰ. ਰਹਿਮਾਨ ਇਸ ਫਿਲਮ ਦੇ ਲਈ ਸੰਗੀਤ ਦੇਣ ਨੂੰ ਤਿਆਰ ਹੋਏ ਹਨ। ਫਿਲਹਾਲ ਨਿਰਮਾਤਾ ਵੱਲੋਂ ਇਸ ਦੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ, ਪਰ ਸੂਤਰਾਂ ਦਾ ਕਹਿਣਾ ਹੈ ਕਿ ਏ.ਆਰ. ਰਹਿਮਾਨ ਆਨੰਦ ਐਲ ਰਾਏ ਦੀ ਅਗਲੀ ਫਿਲਮ ਤੇਰੇ ਇਸ਼ਕ ਮੇਂ ਵਿੱਚ ਸੰਗੀਤ ਦੇਣਗੇ। ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ। ਇਸ ਫਿਲਮ ਦੇ ਵਿੱਚ ਅਭਿਨੇਤਾ ਧਨੁਸ਼ ਦੇ ਨਾਲ ਤ੍ਰਿਪਤੀ ਡਿਮਰੀ ਮੁੱਖ ਰੋਲ ਵਿੱਚ ਦਿਖਾਈ ਦੇਵੇਗੀ ਅਤੇ ਕਿਰਤੀ ਸੈਨਨ ਅਤੇ ਹੋਰ ਕਲਾਕਾਰ ਵੀ ਹਨ। ਹਿਮਾਂਸ਼ੂ ਸ਼ਰਮਾ ਅਤੇ ਨੀਰਜ ਯਾਦਵ ਦੁਆਰਾ ਲਿਖੀ ਹੋਈ ਇਸ ਫਿਲਮ ਦਾ ਨਿਰਮਾਣ ਕਲਰ ਯੈਲੋ ਪ੍ਰੋਡਕਸ਼ਨ ਦੇ ਬੈਨਰ ਹੇਠ ਕੀਤਾ ਜਾ ਰਿਹਾ ਹੈ। ਨਿਰਦੇਸ਼ਕ ਆਨੰਦ ਐਲ ਰਾਏ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਹੀ ਵਧੀਆ ਫਿਲਮ ਹੈ, ਜਿਸ ਨੂੰ ਦਰਸ਼ਕ ਪਸੰਦ ਕਰਨਗੇ। ਸ਼੍ਰੇਯਸ ਤਲਪੜੇ ਮੌਜੂਦਾ ਵਕਤ ਆਪਣੀ ਆਉਣ ਵਾਲੀ ਫਿਲਮ ਐਮਰਜੈਂਸੀ ਨੂੰ ਲੈ ਕੇ ਚਰਚਾ ਵਿੱਚ ਹਨ। ਇਸ ਫਿਲਮ ਦੇ ਵਿੱਚ ਉਸਨੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੀ ਕਿਰਦਾਰ ਨੂੰ ਨਿਭਾਇਆ ਹੈ। ਇਹ ਫਿਲਮ 17 ਜਨਵਰੀ ਨੂੰ ਰਿਲੀਜ਼ ਹੋਵੇਗੀ। ਹੁਣ ਸ਼੍ਰੇਯਸ ਆਪਣੀ ਅਗਲੀ ਫਿਲਮ ਦਾ ਇੰਡੀਆ ਸਟੋਰੀ ਨੂੰ ਲੈ ਕੇ ਚਰਚਾ ਵਿੱਚ ਹੈ। ਇਸ ਫਿਲਮ ਦੀ ਰਿਲੀਜ਼ ਦਾ ਵੀ ਐਲਾਨ ਕੀਤਾ ਗਿਆ ਹੈ। ਇਸੇ ਸਾਲ 15 ਅਗਸਤ ਨੂੰ ਇਹ ਫਿਲਮ ਰਿਲੀਜ਼ ਹੋਵੇਗੀ। ਇਸ ਫਿਲਮ ਦੇ ਵਿੱਚ ਉਸ ਦੀ ਜੋੜੀ ਕਾਜਲ ਅਗਰਵਾਲ ਦੇ ਨਾਲ ਹੈ। ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ। ਮੁੰਬਈ ਦੇ ਬਾਅਦ ਇਸ ਦੀ ਸ਼ੂਟਿੰਗ ਕੋਲਾਪੁਰ ਵਿੱਚ ਹੋਵੇਗੀ। ਇਸ ਫਿਲਮ ਦਾ ਨਿਰਦੇਸ਼ਨ ਚੇਤਨ ਡੀਕੇ ਨੇ ਕੀਤਾ ਹੈ। ਉੱਥੇ ਹੀ ਸਾਗਰ ਵੀ ਸ਼ਿੰਦੇ ਇਸ ਫਿਲਮ ਦੇ ਨਿਰਮਾਤਾ ਹਨ। ਮੇਕਰਸ ਦਾ ਕਹਿਣਾ ਹੈ ਕਿ ਦਾ ਇੰਡੀਆ ਸਟੋਰੀ ਕੀਟਨਾਸ਼ਕ ਕੰਪਨੀਆਂ ਨਾਲ ਜੁੜੇ ਪ੍ਰਮੁੱਖ ਘੁਟਾਲਿਆਂ ਨੂੰ ਪੇਸ਼ ਕਰੇਗੀ। ਸ਼੍ਰੇਯਸ ਇਸ ਦੇ ਨਾਲ ਹੀ ਇੱਕ film Welcome to the Jungle ਵੀ ਕਰ ਰਿਹਾ ਹੈ। ਸ਼੍ਰੇਯਸ ਦਾ ਕਹਿਣਾ ਹੈ ਕਿ ਦਾ ਇੰਡੀਆ ਸਟੋਰੀ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਪਸੰਦ ਕੀਤਾ ਜਾਵੇਗਾ।
ਇਸ ਫਿਲਮ ਦੇ ਵਿੱਚ ਘੁਟਾਲਿਆਂ ਨੂੰ ਦਿਖਾਇਆ ਗਿਆ ਹੈ। ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਨੇ ਆਪਣੀ ਆਉਣ ਵਾਲੀ ਫਿਲਮ ਭੂਤ ਬੰਗਲਾ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ। ਇਸ ਦੀ ਤਸਵੀਰ ਅਦਾਕਾਰ ਪਰੇਸ਼ ਰਾਵਲ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਅਕਸ਼ੇ ਕੁਮਾਰ ਬਿਨਾਂ ਕਮੀਜ਼ ਤੋਂ ਬਾਹਾਂ ਫੈਲਾ ਕੇ ਕੁਰਸੀ ਤੇ ਬੈਠਾ ਹੈ। ਉਸ ਦੇ ਨਾਲ ਪਰੇਸ਼ ਰਾਵਲ ਵੀ ਨਜ਼ਰ ਆ ਰਿਹਾ ਹੈ। ਪਰੇਸ਼ ਰਾਵਲ ਨੇ ਐਕਸ ਤੇ ਇੱਕ ਪੋਸਟ ਪਾਈ ਹੈ, ਜਿਸ ਵਿੱਚ ਅਕਸ਼ੇ ਕੁਮਾਰ ਧੁੱਪ ਸੇਕਦਾ ਨਜ਼ਰ ਆ ਰਿਹਾ ਹੈ। ਇੱਕ ਕੈਪਸ਼ਨ ਵਿੱਚ ਲਿਖਿਆ ਹੈ ਕਿ ਚਮਕਦਾ ਸਿਤਾਰਾ ਜੈਪੁਰ ਵਿੱਚ ਮਿਸਟਰ ਫਿੱਟ ਨਾਲ ਧੁੱਪ ਦਾ ਆਨੰਦ ਮਾਣਦਾ ਹੋਇਆ, ਅਕਸ਼ੇ ਕੁਮਾਰ ਨਾਲ ਫਿਲਮ ਭੂਤ ਬੰਗਲਾ ਦੇ ਸ਼ੂਟ ਤੇ। ਇਸ ਤੋਂ ਬਾਅਦ ਉਹਨਾਂ ਦੇ ਵੱਡੀ ਗਿਣਤੀ ਵਿੱਚ ਚਹੇਤਿਆਂ ਨੇ ਹਾਂ ਪੱਖੀ ਟਿੱਪਣੀਆਂ ਕੀਤੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਾਂ ਸਰ। ਸਾਨੂੰ ਉਮੀਦ ਹੈ ਕਿ ਇਹ ਫਿਲਮ ਬਹੁਤ ਵਧੀਆ ਹੋਵੇਗੀ। ਇਹ ਫਿਲਮ 2 ਅਪ੍ਰੈਲ 2026 ਨੂੰ ਰਿਲੀਜ਼ ਹੋਵੇਗੀ। ਇਸ ਤੋਂ ਇਲਾਵਾ ਅਕਸ਼ੇ ਕੁਮਾਰ ਦੀਆਂ ਇਸ ਸਾਲ ਕਈ ਫਿਲਮਾਂ ਰਿਲੀਜ਼ ਹੋਣਗੀਆਂ, ਜਿਨ੍ਹਾਂ ਵਿੱਚ Sky Force, Jolly LLB 3, Welcome to the Jungle, Housefull 5, Hera Pheri 3 ਸ਼ਾਮਲ ਹਨ। ਆਪਣੇ ਪਹਿਲੇ ਪ੍ਰੋਜੈਕਟ ਮਹਾਰਾਜ ਨਾਲ ਅਦਾਕਾਰ ਵਜੋਂ ਆਪਣੀ ਕਾਬਲੀਅਤ ਸਿੱਧ ਕਰਨ ਤੋਂ ਬਾਅਦ ਅਮੀਰ ਖਾਨ ਦਾ ਬੇਟਾ ਜੁਨੈਦ ਖਾਨ ਖੁਸ਼ੀ ਕਪੂਰ ਨਾਲ ਨਵੇਂ ਯੁੱਗ ਦੇ ਰੋਮਾਂਟਿਕ ਡਰਾਮਾ ਫਿਲਮ ਲਵ ਜਾਪਾ ਵਿੱਚ ਸਕਰੀਨ ਸ਼ੇਅਰ ਕਰੇਗਾ। ਬਾਲੀਵੁੱਡ ਦੇ ਸੁਪਰਸਟਾਰ ਅਮੀਰ ਖਾਨ ਟ੍ਰੇਲਰ ਰਿਲੀਜ਼ ਕਰਨ ਲਈ ਤਿਆਰ ਹੈ। ਇਹ ਫਿਲਮ 7 ਫਰਵਰੀ ਨੂੰ ਰਿਲੀਜ਼ ਹੋਵੇਗੀ। ਫਿਲਮ ਨਾਲ ਜੁੜੇ ਇੱਕ ਸੂਤਰ ਦਾ ਕਹਿਣਾ ਹੈ ਕਿ ਲਵ ਜਾਪਾ ਦੇ ਟਾਈਟਲ ਟਰੈਕ ਦੀ ਸਫਲਤਾ ਤੋਂ ਬਾਅਦ ਇਸ ਫਿਲਮ ਦਾ ਟੀਜ਼ਰ ਅਮੀਰ ਖਾਨ ਰਿਲੀਜ਼ ਕਰਨਗੇ। ਇਸ ਤੋਂ ਪਹਿਲਾਂ ਨਿਰਮਾਤਾਵਾਂ ਨੇ ਇਸ ਫਿਲਮ ਦਾ ਟਾਈਟਲ ਟਰੈਕ ਰਿਲੀਜ਼ ਕੀਤਾ ਸੀ। ਇਸ ਫਿਲਮ ਵਿੱਚ ਮੁੱਖ ਅਦਾਕਾਰ ਜੁਨੈਦ ਖਾਨ ਅਤੇ ਖੁਸ਼ੀ ਕਪੂਰ ਹਨ। ਫਿਲਮ ਦਾ ਨਿਰਦੇਸ਼ਨ ਅਦਵੈਤ ਚੰਦਨ ਨੇ ਕੀਤਾ ਹੈ, ਜਿਸ ਵਿੱਚ ਰਾਧਿਕਾ ਸਾਰਥ ਕੁਮਾਰ, ਸੱਤਿਆਰਾਜ, ਜੋਗੀ ਬਾਬੂ, ਐਜਾਜ਼ ਖਾਨ, ਰਵੀਨਾ ਰਵੀ, ਅਦਨਾਨ ਸਦੀਕੀ ਅਤੇ ਸਵਾਤੀ ਵਰਮਾ ਸਹਿ ਅਦਾਕਾਰ ਹਨ। ਇਹ ਫਿਲਮ ਨੌਜਵਾਨ ਜੋੜੇ ਦੀ ਜ਼ਿੰਦਗੀ ਦੇ ਆਲੇ-ਦੁਆਲੇ ਘੁੰਮਦੀ ਹੈ। ਉਹਨਾਂ ਦੇ ਰਿਸ਼ਤੇ ਦੀ ਉਸ ਵੇਲੇ ਪਰਖ ਹੁੰਦੀ ਹੈ ਜਦੋਂ ਉਹ ਆਪਣੇ ਮੋਬਾਈਲ ਫੋਨ ਦੀ ਅਦਲਾ-ਬਦਲੀ ਕਰਦੇ ਹਨ ਅਤੇ ਇੱਕ ਦੂਜੇ ਬਾਰੇ ਕੁਝ ਕੌੜੀਆਂ ਸੱਚਾਈਆਂ ਸਿੱਖਦੇ ਹਨ। ਇਹ ਫਿਲਮ ਨੌਜਵਾਨਾਂ ਲਈ ਬਹੁਤ ਵਧੀਆ ਹੈ। ਬਾਲੀਵੁੱਡ ਅਦਾਕਾਰ ਜੌਹਨ ਅਬਰਾਹਿਮ ਨੇ ਵਿਦਿਆਰਥੀਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ ਹੈ। ਉਸ ਨੇ ਬੁੱਧਵਾਰ ਨੂੰ ਨਸ਼ਿਆਂ ਖਿਲਾਫ ਜਾਗਰੂਕਤਾ ਮੁਹਿੰਮ ਤਹਿਤ ਕਰਵਾਏ ਸਮਾਗਮ ਵਿੱਚ ਹਿੱਸਾ ਲਿਆ ਸੀ। ਨਸ਼ਿਆਂ ਦੇ ਖਾਤਮੇ ਲਈ ਇੱਥੇ ਡਰੱਗ ਫ੍ਰੀ ਫਾਰ ਐਵਰ ਨਵੀਂ ਮੁੰਬਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਅਦਾਕਾਰ ਦਾ ਕਹਿਣਾ ਹੈ ਕਿ ਉਹ ਆਪਣੀ ਜ਼ਿੰਦਗੀ ਵਿੱਚ ਡਿਸਪਲਿਨ ਨੂੰ ਕਾਇਮ ਰੱਖਦਿਆਂ ਆਪਣੇ ਦੋਸਤਾਂ ਤੇ ਹੋਰਾਂ ਲਈ ਉਦਾਹਰਨ ਬਣਨ। ਇਸ ਦੌਰਾਨ ਸੰਬੋਧਨ ਕਰਦਿਆਂ ਅਦਾਕਾਰ ਨੇ ਇਹ ਵੀ ਕਿਹਾ ਕਿ ਉਸ ਨੇ ਅੱਜ ਤੱਕ ਕਿਸੇ ਵੀ ਨਸ਼ੇ ਨੂੰ ਹੱਥ ਨਹੀਂ ਲਾਇਆ ਹੈ।
ਅਤੇ ਨਾ ਹੀ ਕਦੇ ਸ਼ਰਾਬ ਪੀਤੀ, ਨਾ ਸਿਗਰਟ ਅਤੇ ਨਾ ਹੀ ਕਿਸੇ ਹੋਰ ਨਸ਼ੇ ਦੀ ਵਰਤੋਂ ਕੀਤੀ ਹੈ। ਮੇਰੀ ਜ਼ਿੰਦਗੀ ਵਿੱਚ ਸਭ ਤੋਂ ਅਹਿਮ ਡਿਸਿਪਲਨ ਹੈ, ਜਿਸ ਦੀ ਪਾਲਣਾ ਕਰਕੇ ਮੈਂ ਦੂਜਿਆਂ ਲਈ ਉਦਾਹਰਨ ਬਣ ਸਕਦਾ ਹਾਂ। ਉਸਨੇ ਇਹ ਵੀ ਕਿਹਾ ਕਿ ਉਹ ਇੱਥੇ ਕੋਈ ਬਹੁਤਾ ਲੰਬਾ ਭਾਸ਼ਣ ਨਹੀਂ ਦੇਵੇਗਾ, ਪਰ ਸਭ ਨੂੰ ਇਹ ਸੁਨੇਹਾ ਜ਼ਰੂਰ ਦੇਵੇਗਾ ਕਿ ਨਸ਼ਿਆਂ ਤੋਂ ਰਹਿਤ ਜ਼ਿੰਦਗੀ ਬਿਤਾਉਂਦਿਆਂ ਆਪਣੇ ਮੁਲਕ ਦੇ ਚੰਗੇ ਨਾਗਰਿਕ ਬਣਿਆ ਜਾਵੇ। ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਲਈ ਮੁੱਖ ਮੰਤਰੀ ਅਤੇ ਪੁਲਿਸ ਕਮਿਸ਼ਨਰ ਨੂੰ ਵਧਾਈ ਦਿੱਤੀ ਹੈ। ਜੌਨ ਅਬਰਾਹਿਮ ਦਾ ਕਹਿਣਾ ਹੈ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਜ਼ਿੰਦਗੀ ਅਤੇ ਦੇਸ਼ ਲਈ ਵਧੀਆ ਕੰਮ ਕਰਨਾ ਚਾਹੀਦਾ ਹੈ। Desh Doaba TV ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।